ਦਿੱਖਦੇ ਵੀ ਅੱਜ ਆਪਣੇ ਸਾਰੇ ਸਾਥੀਆਂ ਨਾਲ ਅਸੀਂ ਸ਼੍ਰੀ ਕੀਪੂਰ ਸਾਹਿਬ ਦੀ ਵਿੱਚ ਜੋ ਸਮਾਗਮ ਹੋਣੇ ਆ ਉਸ ਦੀ ਤਿਆਰੀਆਂ ਨੂੰ ਲੈ ਕੇ ਦੇ ਕੀ ਤੁਸਾਬ ਦੀ ਸਫਾਈ ਤੇ ਹੋਰ ਵੀ ਜੋ ਵੀ ਜੋਰ ਸੁਝਾਅ ਮੰਗੇ ਹੈ ਇਹ ਸਾਰੇ ਹੁਣ ਵੱਖ-ਵੱਖ ਔਰਡਾਂ ਚ ਜਾਣਗੇ ਜੋ ਹੋਰ ਸੁਝਾਅ ਹੈ ਉਹ ਸਾਰੀ ਇਤੋ ਸੰਗਤ ਤੋਂ ਲੈ ਕੇ ਉਹ ਸੁਝਾਅ ਦੀ ਕਾਰੀ ਜਿਹੜੀ ਸਾਡੇ 350 ਸਾਲਾਂ ਨਵੇਂ ਪਾਤਸ਼ਾਹ ਸ਼੍ਰੀ ਅਕਾਲ ਪੁਰਖ ਬਹਾਦਰ ਸਾਹਿਬ ਜੀ ਦੇ ਸ਼ਹੀਦਪੁਰ ਨੂੰ ਸਮਰਪਿਤ ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਸਫਾਈ ਵੀ ਅਸੀਂ ਸ਼ੁਰੂਆਤ ਕੀਤੀ ਹੈ ਇਹ ਸਾਰੀ ਟੀਮ ਸਾਡੇ ਸਾਥ ਦੀ ਹੈ ਵੱਖ-ਵੱਖ ਔਰਡਾਂ ਚ ਜਾ ਕੇ ਹਰ ਔਰਡ ਛਾਰ ਗਲੀ ਚ ਜੋ ਵੀ ਕੰਮ ਹੋਣਾ ਉਹ ਡਿਟੇਲ ਵਿੱਚ ਸਰਮਾਨ ਸਰਮਨ ਕੰਟਰੈਕਟਰ ਨੇ ਖੁਦ ਮੰਗਵਾਈ ਹੈ ਪੁਰੀ ਕੀਪੂ ਸਾਹਿਬ ਦੇ ਕੰਮ ਉਹ ਨਾਲ ਹੀ ਚੀਜ਼ ਕੋਸਾ ਜਿਹੜੀ ਮੁੱਖ ਡਿਮਾਂਡਾਂ ਸੀਗੀਆਂ 3 ਸਾਲ ਦੇ ਰਿਪੋਰਟ ਕਾਰਡਸ ਵੀ ਆਪ ਦੇਖ ਸਕਦੇ ਹੋ ਇੱਕ ਸ਼ਾਨਦਾਰ ਸਕੂਲ ਦੀ ਇਮਾਰਤ ਜਿੱਥੇ ਦਿਨ ਰਾਤ ਕੰਮ ਚੱਲ ਰਿਹਾ ਹੈ ਕਹਿੰਦਾ ਖਾਂਦਾ ਸਕੂਲ ਹੈ ਉਹ ਸਕੂਲ ਦਾ ਵੈਸੇ ਤੁਸੀਂ ਜਾ ਕੇ ਬੱਚਿਆਂ ਦਾ ਕੰਫੀਡੈਂਸ ਦੇਖ ਸਕਦੇ ਹੋ ਵੱਧਦੀਆਂ ਬੱਸ ਸਰਵਿਸ ਸਿਕਿਉਰਟੀ ਗਾਰਡ ਕਿੰਨੇ ਬੱਚੇ 2022 ਸੀ ਅੱਜ ਕਿੰਨੇ ਬੱਚੇ ਤੁਸੀਂ ਇਹ ਦੇਖ ਕੇ ਸਕੂਲ ਦੇ ਟੀਚਰਾਂ ਨੂੰ ਪੁੱਛ ਸਕਦੇ ਹੋ ਕੀਪੂ ਸਾਹਿਬ ਦੇ ਵਿੱਚ ਹਸਪਤਾਲ ਦੀ ਬਹੁਤ ਵੱਡੀ ਸੜਕ ਅੱਜ ਹਸਪਤਾਲ ਦੀ ਚਮਕਮਾਣ ਦੀ ਹਵਾਲਾ ਤੇ ਉਹਨੂੰ ਹੁਣ ਅਸੀਂ ਰਸਤਾ ਦੂਜੇ ਪਾਸੇ ਤੋਂ ਤੇ ਉੱਥੇ ਜਿਹੜਾ ਹੈ ਕੋਈ ਅਮਰਜੈਂਸੀ ਆਂਦੀ ਤਾਂ ਕਿਉਂਕਿ ਉਹ ਤੰਬਜ਼ਾਰ ਦੀ ਜਿਹੜੀ ਰੋਡ ਹੈ ਤੰਗ ਹੋਣ ਕਰਕੇ ਉਧਰੋਂ ਵੀ ਐਂਟਰੀ ਡਬਲ ਪਾਸ ਹੋ ਸਕੇ ਕੋਈ ਅਮਰਜੈਂਸੀ ਕੇਸ ਕੋਈ ਐਂਬੂਲੈਂਸ ਉੱਥੇ ਜਾ ਸਕੇ ਉਹ ਚੱਲ ਰਿਹਾ ਹੈ ਕਿਟੂ ਸਾਹਿਬ ਦਾ ਜਿਹੜਾ ਐਸਕੇਪੀ ਹੈ ਉਸ ਦਾ ਕੰਮ ਕਮਲ ਰਿਹਾ ਨਾ ਕਿਟੂ ਸਾਹਿਬ ਦਾ ਜਿਹੜਾ ਬਾਕੀ ਜਿਹੜੀ ਸੁੰਦਰਤਾ ਦਾ ਕੰਮ ਹੈ ਉਹ ਚੱਲ ਰਿਹਾ ਨਾ ਸਬਜ਼ੀ ਮੰਡੀ ਆਲਮੋਸਟ ਸ਼ਿਫਟ ਹੋਣ ਦੀ ਤਾਰੀ ਸਿਰ ਜੰਗਲਾਤ ਦੇ ਨੇੜੇਂ ਦੀ ਉਹ ਹੋਊਗਾ ਇੱਕ ਅਸੀਂ ਕਾਲਜ ਜਿਹੜਾ ਹੈ ਸਾਡਾ ਕਿਟੂ ਸਾਹਿਬ ਬਨਾਮ ਚ ਇਹ ਵੀ ਕਾਲਜ ਬਣਾ ਦ ਸਕਦੇ ਹਾਂ ਕੋਈ ਬਹੁਤ ਜਲਦੀ ਇਸ ਨੂੰ ਕਰਨਾ ਹੈ ਨੇ ਕੀ ਅੱਜ ਆਪਣੇ ਸਾਰੇ ਸਾਥੀਆਂ ਨਾਲ ਅਸੀਂ ਸ਼੍ਰੀ ਸ਼ਹੀਦ ਖੂਸਾਹਬ ਦੀ ਵਿੱਚ ਜੋ ਸਮਾਗਮ ਹੋਣਾ ਹੈ ਉਸ ਦੇ ਕਿਆਰੀਆਂ ਨੂੰ ਲੈ ਕੇ ਦੇ ਕੀਪੂ ਸਾਹਿਬ ਦੀ ਸਫਾਈ ਤੇ ਹੋਰ ਵੀ ਜੋ ਵੀ ਜੋਰ ਸੁਝਾਵ ਮੰਗੇ ਆ ਇਹ ਸਾਰੇ ਹੁਣ ਵੱਖ-ਵੱਖ ਔਰਡਾਂ ਚ ਜਾਣਗੇ ਜੋ ਹੋਰ ਸੁਝਾਵ ਹੈ ਉਹ ਸਾਰੀ ਇਥੋਂ ਸੰਗਠਨ ਲੈ ਕੇ ਉਸ ਸਾਹਿਬ ਦੀ ਯਾਦ ਜਿਹੜੀ 350 ਸਾਲਾਂ ਨਵੇਂ ਪਾਤਸ਼ਾਹ ਸ਼੍ਰੀ ਜੀ ਦੇ ਬਹਾਦਰ ਸਾਹਿਬ ਜੀ ਦੇ ਸ਼ਹੀਦਤ ਪੁਰਬ ਨੂੰ ਸਮਰਪਿਤ ਉਹਦੇ ਵਾਸਤੇ ਅਸੀਂ ਲੱਗੇ ਹੋਏ ਆ ਅੱਜ ਜਿਹੜਿਆ ਅਰਧਨੰਦਪੁਰ ਸਾਹਿਬ ਦੀ ਸਫਾਈ ਵੀ ਅੰਮੀ ਸ਼ੁਰੂਆਤ ਕੀਤੀ ਹੈ ਇਹ ਸਾਰੀ ਟੀਮ ਸਾਡੇ ਸਾਥ ਦੀਆਂ ਵੱਖ-ਵੱਖ ਔਰਡਾਂ ਚ ਜਾ ਕੇ ਹਰ ਔਰਡਾ ਹਰ ਗਲੀ ਚ ਜੋ ਵੀ ਕੰਮ ਹੋਣਾ ਉਹ ਡਿਟੇਲ ਮਾਨ ਸਰਮਾਨ ਸਰ ਮੁੱਖ ਮੰਤਰੀ ਜੀ ਤੋਂ ਆਪਣੇ ਖੁਦ ਮੰਗਵਾਈ ਹੈ ਪੂਰੀ ਕੀਪੂ ਸਾਹਿਬ ਤੋਂ ਕੰਮ ਹੋਵੇਗਾ ਖਨਾਰੀ ਚਿੱਤ ਕੋ ਸਭ ਜਿਹੜੀ ਮੁੱਖ ਨਮੰਡਾ ਸੀ ਗਿਆ ਆ 3 ਸਾਲ ਦੀ ਰਿਪੋਰਟ ਕੱਢ ਕੇ ਆਪ ਦੇਖ ਸਕਦੇ ਹੋ ਇੱਕ ਸ਼ਾਨਦਾਰ ਸਕੂਲ ਦੀ ਇਮਾਰਤ ਜਿੱਥੇ ਦਿਨ ਰਾਤ ਕੰਮ ਚੱਲ ਰਿਹਾ ਕਹਿੰਦਾ ਕਹਾਂਦਾ ਸਕੂਲ ਹੈ ਉਹ ਸਕੂਲ ਦਾ ਵੈਸੇ ਤੁਸੀਂ ਜਾ ਕੇ ਬੱਚਿਆਂ ਦਾ ਕੰਫੀਡੈਂਸ ਦੇਖ ਸਕਦੇ ਹੋ ਵਰਦੀਆਂ ਬੱਸ ਸਰਵਿਸ ਸਿਕਿਉਰਟੀ ਗਾਰਡ ਕਿੰਨੇ ਬੱਚੇ 2022 ਸੀ ਅੱਜ ਕਿੰਨੇ ਬੱਚੇ ਫਾਇਦਾ ਹੈ ਕਿ ਸਕੂਲ ਦੇ ਟੀਚਰਾਂ ਨੂੰ ਦੱਸ ਸਕਦੇ ਹਾਂ ਚਿੱਤਪੁਰ ਸਾਧ ਦੇ ਵਿੱਚ ਹਸਪਤਾਲ ਦੀ ਬਹੁਤ ਵੱਡੀ ਸੀ ਅੱਜ ਉਹ ਹਸਪਤਾਲ ਵੀ ਚਮਕਮਾਣ ਦੀ ਉਪਭਾਰ ਹੈ ਤੇ ਉਹਨੂੰ ਹੁਣ ਅਸੀਂ ਰਸਤਾ ਦੂਜੇ ਪਾਸੋਂ ਤੋਂ ਉੱਤੇ ਇੱਕ ਲੌਨ ਬਣਾ ਕੇ ਬਹੁਤ ਸੋਹਣਾ ਤਾਂ ਕਿ ਕੋਈ ਅਮਰਜੈਂਸੀ ਆਦੀ ਤਾਂ ਕਿਹ ਕੋਲੇ ਬਾਜ਼ਾਰ ਦੀ ਜਿਹੜੀ ਰੋਕ ਹੈ ਤੰਗ ਹੋਣ ਕਰਕੇ ਉਧਰੋਂ ਵੀ ਐਂਟਰੀ ਡਬਲ ਪਾਸ ਹੋ ਸਕੇ ਕੋਈ ਅਮਰਜੈਂਸੀ ਕੇਸ ਕੋਈ ਐਂਬੂਲੈਂਸ ਉੱਥੇ ਜਾ ਸਕੇ ਉਹ ਚੱਲ ਰਿਹਾ ਕਿੱਜਾ ਕਿਟੂ ਸਾਹਿਬ ਦਾ ਜਿਹੜਾ ਐਸਟੀਪੀ ਹੈ ਉਸ ਦਾ ਕੰਮ ਕੰਮ ਕਰ ਰਹਾ ਕਿਟੂ ਸਾਹਿਬ ਦਾ ਜਿਹੜੀ ਬਾਕੀ ਜਿਹੜੀ ਸੁੰਦਰਤਾ ਦਾ ਕੰਮ ਹੈ ਉਹ ਚੱਲ ਰਿਹਾ ਨਾ ਸਬਜ਼ੀ ਮੰਡੀ ਆਲਮੋਸਟ ਸ਼ਿਫਟ ਹੋ ਗਈ ਸਾਰੀ ਸਿਰ ਜੰਗਲਾਤ ਦੇ ਨੇੜੇ ਦੀ ਉਹ ਉਹ ਮੜਾ ਇੱਕ ਅਸੀਂ ਕਾਲਜ ਜਿਹੜਾ ਹੈ ਸਾਡਾ ਕਿਟੂ ਸਾਹਿਬ ਬਣਾਉਣ ਚ ਵਿੱਚ ਕਾਲਜ ਬਣਾ ਦ ਸਕਦੇ ਹਾਂ ਉਹ ਬਹੁਤ ਜ਼ਰੂਰੀ ਸੁੰਦਰਤਾ ਦਾ